ਅੱਜ ਸਵੇਰੇ ਸਵੇਰੇ ਪਹੁੰਚਿਆ ਭਾਈ ਫਾਰਮ ਤੇ। ਸੰਗਰਾਂਦ ਦਾ ਦਿਨ ਹੈ, ਵਾਹਿਗੁਰੂ, ਵਿਸਾਖੀ ਦਾ ਦਿਨ ਆ। ਤੇ ਅੱਜ ਆਹ ਦੇਖ ਲਓ, ਬੱਤਕਾਂ ਜਦੇ ਰੌਲਾ ਪਾਉਣ ਲੱਗ ਜਾਂਦੀਆਂ। ਇਹਨੂੰ ਲਾ ਦਿੰਨੇ ਆ ਰੌਲਾ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਮੈਂ ਕਿਹਾ ਪਹਿਲਾਂ ਜਾਨਵਰਾਂ ਨੂੰ ਖੋਲ ਦਈਏ, ਦਾਣਾ ਪਾਣੀ ਪਾਈਏ, ਫਿਰ ਮੱਥਾ ਮੁੱਥਾ ਟੇਕਣ ਵੀ ਜਾਣਾ। ਉਹ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਲੋ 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 ਚਲੋ। ਆਂਡਾ ਉਂਡਾ ਤਾਂ ਨਹੀਂ ਕੋਈ? ਨਹੀਂ। ਆ ਜਾਓ, ਆ ਜਾਓ, ਆ ਜਾਓ, ਆ ਜਾਓ ਬਾਈ।
ਉਹ ਪਿਆ ਅੰਡਾ।
ਆਂਡਾ ਆਓ, ਦੋ ਦੋ ਆਂਡੇ।
ਦੋ।
ਇੱਕ ਆ ਪਿਆ, ਇੱਕ ਆ ਪਿਆ। ਚੱਕ ਲਾ ਮਾਮੇ ਦੋ ਵੀ। ਉਹ ਵੈਰੀ ਗੁੱਡ, ਆ ਤਾਂ ਲੱਗੀਆਂ ਬਾਈ ਆਂਡੇ ਦੇਣ। ਸਾਖੀ ਗਿੰਬਲ ਦਾ ਆ ਵੀ ਖੋਲ ਦਈਏ। ਲੈ ਮਾਮੇ ਚਾਬੀ ਦੇ ਦੇ। ਆ ਜਾਓ, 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 ਆ ਜਾਓ। ਮਾਮੇ ਮਿੰਜੀ ਖਰਾਬ ਕਰਤੀ ਨਾ, ਝਾੜ ਕੇ ਨਾ ਮਿੰਜੀ ਬਾਹਰ ਕੱਢ ਪਹਿਲਾਂ। ਉਹ ਯਾਰ ਪਤਾ ਹੀ ਨਹੀਂ ਬਾਅਦ ਚੋਂ ਕੋਈ ਆ ਕੇ ਗਿਆ ਉਰੇ ਭਾਊ ਨਹੀਂ ਜਾਂ ਕੁਛ। ਚੰਗਾ ਭਲਾ ਬੰਦ ਕਰ ਗਏ ਤੇ ਸਾਰਾ। ਲੈ ਬੱਲੇ ਬੱਲੇ, ਮਿੱਟੀ ਉਹ ਮਿੱਟੀ ਲੈ। ਇਹ ਇੰਨਾ ਸਾਲਾ ਅੱਜ ਕੀ ਕਰਤਾ
ਇਹ ਇਹ ਕਰੀ ਜਾਂਦੇ ਨੇ, ਇਹ ਕਰੀ ਜਾਂਦੇ ਨੇ।
ਹੈ? ਆ ਜਾਓ ਭਾਈ,
ਇਹ ਮੁਰਗੇ ਪਏ ਮਾਰਦੇ ਨਾ ਐ ਲੱਤੇ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਜਾ ਅੰਗਰੇਜ਼ਣੀ ਐ। ਦਊਂਗੇ ਆਂਡਾ ਕੋਈ ਕਿ ਨਹੀਂ ਹਲੇ? ਨਹੀਂ, ਕਬੂਤਰਾਂ ਨੂੰ ਬਾਅਦ ਚ ਖੋਲਦੇ ਆਪਾਂ। ਚਲੋ ਚਲੋ ਬਾਹਰ।
ਕਿਹੜੀ ਕੁੰਡੀ ਕਹਿੰਦਾ ਖੋਲਤੀ ਤੀ?
ਆ ਦੇਖ, ਆਹਾ ਇਹ ਜੱਸੇ ਨੇ ਲਾਈ ਹੋਣੀ ਹੋਣੀ
ਇਹ ਲਾਈ ਨਹੀਂ ਹੈਗੀ ਭਾਈ, ਚੱਲ ਕੋਈ ਨੀ। ਇਹ ਦੁਬਾਰੇ ਦੇਣਗੇ ਅੰਡਾ।
ਐ। ਚਲੋ ਜੀ। ਹਾਂ, ਇਹ ਦੁਪਹਿਰੇ ਨੂੰ ਦਿੰਨੀ। ਹਾਂ ਹਾਂ, ਆਹ ਤਾਂ ਫੜ ਗਈਆਂ ਇਹ।
ਹਾਂ
ਉਹ ਬੱਤਖਾਂ ਦਾ ਅੰਡਾ ਤਾਂ ਨਹੀਂ ਖਾਣਾ ਹੈ ਮਾਨ ਸਾਹਿਬ? ਚਲੋ ਵੀ ਠੰਡਾ ਮੌਸਮ, ਲਾਓ ਨਜ਼ਾਰੇ।
ਤੂੰ ਤੇ
ਮਾਮਾ ਹਟਿਆ ਨਹੀਂ, ਮਾਮਾ ਕਹਿੰਦਾ ਕਬੂਤਰ ਖੋਲਣੇ ਹੀ ਖੋਲਣੇ ਆ। ਸਰੋਂ ਲਿਆਂਦੀ ਆ ਕਬੂਤਰਾਂ ਖਾਤਰ। ਕਣਕ ਥੋੜੀ ਸਿੱਟੀ ਮਾਮੇ, ਬਸ ਸਰੋਂ ਇੰਨੀ ਨਾ ਪਾ, ਉਹ ਮਿੱਟੀ 'ਚ ਦਿਖਣੀ ਹੋਣੀ ਇਹਨਾਂ ਨੂੰ।
ਬੋਲੋ। ਨਾ ਨਾ, ਇਹਦਾ ਚੱਕਦੇ ਆ
ਅੱਛਾ, ਪਾਣੀ ਪਾਉਣੇ ਵਾਲਾ।
ਪਾਣੀ ਪਾਉਣਾ।
ਇੱਧਰ ਵੀ ਇਹਨਾਂ ਨੂੰ ਦਾਣਾ ਪਾਣੀ ਪਾਤਾ। ਲੈ
ਲਓ ਜੀ, ਚਲੋ।
ਲਾਓ ਨਜ਼ਾਰੇ। ਹੁਣ ਪਹੁੰਚ ਗਏ ਜੀ ਆਪਾਂ ਕਬੂਤਰਾਂ ਵੱਲ। ਨੂਰੀ ਚੰਨੋ, ਇਹਨਾਂ ਨੇ ਬਾਈ ਦਾਣੇ ਨਹੀਂ ਚੁਗੇ ਕੱਲ ਮੀਂਹ ਕਰਕੇ। ਆ ਦਾਣੇ ਦੇਖ ਲਓ ਕਿੰਨੇ ਪਾਏ ਹੋਏ ਆ। ਪਾਣੀ ਪੂਣੀ ਵੀ ਪਾਇਆ ਹੋਇਆ। ਚਲੋ ਹੁਣ ਚੁੱਕ ਲੈਣਗੇ ਅੱਜ। ਮੇਰੀ ਸਲਾਹ ਤੀ ਅੱਜ ਇਹਨਾਂ ਨੂੰ ਦਵਾਈ ਲਾਉਣ ਦੀ ਜੂਨਾਂ ਵਾਲੀ, ਪਰ ਹੁਣ ਕੱਲ ਨੂੰ ਦੇਖਾਂਗੇ। ਇੱਕ ਜੋੜੇ ਦੇ ਆਂਡੇ ਆਹ ਪਏ ਨੇ, ਇੱਕ ਨੇ ਆਹ ਰੱਖ ਲਏ, ਇੱਕ ਨੇ ਉਹ ਰੱਖ ਲਏ। ਓਕੇ ਰਿਪੋਰਟ।
ਠੀਕ ਹੈ, ਚਲੋ ਆ ਜਾਓ, ਚੁੱਕ ਲਓ ਦਾਣਾ ਪਾਣੀ। ਤੇ ਕਬੂਤਰ ਬਾਈ ਕਾਫੀ ਉੱਡ ਰਹੇ ਆ ਤੇ ਬਹਿਰੀ ਪਤਾ ਨਹੀਂ ਕਿਉਂ ਐਤਕੀ, ਹੁਣ ਅੱਜ ਦੇਖ ਲਓ ਤੇਰਾਂ ਤਰੀਕ ਹੋ ਗਈ, ਬਹਿਰੀ ਪਤਾ ਨਹੀਂ ਕਿਉਂ ਇੰਨੀ ਪੈ ਰਹੀ ਹੈ। ਆਹ ਤਾਂ ਦੂਜੀਆਂ ਨੇ, ਤੁਹਾਨੂੰ ਮੈਂ ਦਿਖਾਉਣਾ ਕਬੂਤਰ ਦਿਖਾਉਣਾ ਤੁਹਾਨੂੰ ਕਿੱਥੇ ਨੇ। ਆਹ ਦੇਖੋ, ਆ ਜਾਂਦਾ ਇੱਕ, ਬਾਕੀ ਉੱਚੇ ਉੱਡ ਰਹੇ ਨੇ। ਆਹ ਦੇਖੋ ਇੱਕ ਆ ਜਾਂਦਾ। ਬਹਿਰੀ ਵਾਹ ਪੈ ਰਹੀ ਅੱਜ ਵੈਸੇ। ਚੱਲ ਟਾਂਗੀ ਲੈ ਕੇ ਜਾਂਦੇ ਆ ਭਾਈ ਉੱਪਰ, ਅੱਜ ਕਬੂਤਰ ਉਡਾ ਕੇ ਦੇਖਾਂਗੇ ਇੱਕ ਅੱਧਾ, ਮਨੋਰੰਜਨ ਕਰਾਂਗੇ। ਪਹੁੰਚ ਗਏ ਬਈ, ਇੱਕ ਅੱਧਾ ਟਾਂਗੀ ਤੇ ਬੰਨ ਲੈਂਦੇ ਆ ਛੋਟੀ ਤੇ, ਵੱਡੀ ਟਾਂਗੀ ਖੜੀ ਕਰਦੀ। ਦੇਖਦੇ ਆ, ਅੱਜ ਪਹਿਲਾ ਦਿਨ ਹੈ, ਖੁੱਲੇ ਕਬੂਤਰ ਬਾਹਰ ਕੱਢਣੇ ਆ, ਇੱਕ ਅੱਧਾ ਕੱਢਾਂਗੇ। ਆਹ ਉੱਡਦੇ ਆ ਵੈਸੇ ਤਾਂ ਪੰਜ ਛੇ, ਤਿੰਨ ਆਹ ਉੱਡਦੇ ਆ। ਜੱਸਾ ਲੱਗਿਆ ਫੜਨ, ਦੇਖ ਤਾਂ।
ਆਹ ਡਾਉਣਾ।
ਹਾਂ ਹਾਂ ਹਾਂ, ਟਾਂਗੀ ਤੇ ਬਹਿੰਦੀ ਆ ਨਾ ਅੱਗੇ।
ਹਾਂ ਜੀ, ਹਾਂ ਜੀ।
ਇਹ ਕਬੂਤਰੀ ਆ ਬਾਈ, ਨਵੀਂ ਨਵਾਂ ਬੱਚਾ ਤਾਂ ਇਹ, ਤੇ ਉਹ ਬੰਨਣ ਲੱਗਿਆ ਟਾਂਗੀ ਤੇ ਜੱਸਾ ਕਬੂਤਰ। ਆਪਾਂ ਦੇਖ ਲੈਣੇ, ਚੱਲ ਜੇ ਸਿੱਧਾ ਆ ਗਿਆ ਫਿਰ ਇੱਕ ਤੋਂ ਸ਼ੁਰੂ ਕਰ ਲਾਂਗੇ ਨਾ। ਹੁਣ ਅਸੀਂ ਵਿਹਲੇ ਜੇ ਤੇ ਹਲੇ ਟਾਈਮ ਵੀ ਕੁਛ ਨਹੀਂ ਹੋਇਆ, ਹਲੇ ਆ ਵੀ ਉੱਡਦੇ ਆ। ਚੱਲ ਇੱਧਰ ਉੱਧਰ ਬਹਿ ਜੂ, ਕੋਈ ਚੱਕਰ ਨਹੀਂ। ਟਾਂਗੀ ਤੇ ਬੰਨ ਰਿਹਾ ਜੱਸਾ ਉਹਦੇ ਕਬੂਤਰ ਨੂੰ। ਲਓ ਬਈ, ਹਰੀਆਂ ਕੱਛਾਂ ਨੇ, ਚਿੱਟੀਆਂ ਅੱਖਾਂ ਨੇ, ਲਾਲ ਚੀਨੀ ਹੈ ਨਾ, ਜਰਦੀਆਂ ਸੌਰੀ, ਪੀਲੀਆਂ ਅੱਖਾਂ ਤੇ ਤੇਰਾਂ ਨੰਬਰ ਠੱਲ ਹੈ।
ਚਿੱਟੀਆਂ ਨਹੀਂ, ਜਰਦੀਆਂ। ਲਾਲ ਜੀ।
ਓਕੇ ਆ ਆ ਉੱਥੇ ਕੋਲ ਜਾ ਕੇ ਬਿਠਾ ਪਹਿਲਾਂ।
ਦੇਖੀ ਕੱਢ ਕੇ।
ਉਹ ਖੜ ਜਾ ਸਾਲਾ, ਕਿਆ ਹੁੰਦਾ ਤੈਨੂੰ? ਵਾਹਿਗੁਰੂ, ਬਹਿ ਜਵੇ ਬਸ। ਚੱਲ ਆ ਜਾ, ਆ ਜਾ, ਇੱਧਰ ਆ ਜਾ। ਆ ਬਿਠਾਤੀ ਢਾਂਗੀ, ਦੋ ਕੁ ਮਿੰਟ ਬੈਠ ਲੈਣ ਤੋਂ ਫੇਰ ਡਾਉਣੇ ਆ। ਉੜ ਗਿਆ ਬਾਈ, ਆ ਫਿਰਦੀ ਆ ਕਬੂਤਰੀ ਆ ਵੈਸੇ, ਇਹ ਹੈ ਪੱਠੀ ਜੀ। ਆ ਉੜ ਗਈ ਲੈ, ਹਰੀਆਂ ਕੱਛਾਂ ਵਾਲੀ। ਅ ਟਾਂਗੀ ਉੱਚੀ ਚੱਕਦੀ ਆ। ਕਿਹੜੀ ਆ?
ਇਹਦੇ ਵੀ ਸਿੱਧੇ ਥੋੜੇ ਜਿਹੇ ਨਾ।
ਕਿਹੜੀ ਆ? ਹੈ ਕਿਹੜੀ ਦਿਖਾ ਤਾ ਸੀ?
ਇਹ ਉਹ ਜਿਹੜੀ ਬਾਅਦ ਚ ਕਢਾਏ ਤੇ ਆਪਾਂ ਦੋ ਵਜੇ ਪਰਲੇ ਖੁੱਡੇ 'ਚ।
ਜਿਹੜੇ ਜਮਾਂ ਹੀ ਨਵੇਂ ਅੱਜ ਇਹਨਾਂ ਦੇ ਲਾਈਨਾਂ ਮਾਰੀਆਂ ਤੀਆਂ, ਦਿਖਾਈ।
ਹਾਂ ਜੀ। ਹਾਂ ਜੀ।
ਇਹ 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 ਆ ਗਈ ਟਾਂਗੀ ਤੇ ਲੈ।
ਹਾਂ, ਪੱਕਾ।
ਚੱਲ ਟਿੱਕਿਆਂ ਵਾਲੀ,
ਹਾਂ ਜੀ।
ਇਹ ਟਾਂਗੀ ਤੇ ਫੁੱਲ ਲੱਗੀ ਹੋਈ ਆ, ਬਿਠਾ ਕੇ ਦੇਖ ਲੈ ਇੱਕ ਵਾਰੀ। ਇਹ ਟਾਂਗੀ ਤੇ ਉਹਦਾ ਬਾਈ ਸਿੱਧੀ ਟਾਂਗੇ ਤੇ ਆ ਗਈ। ਇਹਦਾ ਮਤਲਬ ਸਿਆਣੇ ਆ ਬੱਚੇ, ਹਨਾ।
ਬਸ ਹੁਣ ਕਬੂਤਰਾਂ ਨੇ ਡਾਊਨ ਦਾ ਕਰ ਦੇਣਾ ਸ਼ੁਰੂ ਕੰਮ। ਆ ਬਿਠਾਤੀ ਸ਼ਾਕੀ ਆਇਆ ਨਾ, ਆ ਵੀ ਉੜ ਗਈ ਭਾਈ। ਇਹ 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 ਆ ਲੈ ਲਾਗੇ ਆਉਣਾ ਢਾਂਗੀ ਦੇ ਲਾਗੇ। ਬਸ ਕੋਈ ਨਹੀਂ, ਹੁਣ ਦੋ ਚਾਰ ਗੇੜੇ ਘੇਰੇ ਕਢਾ ਕੇ ਨਾ ਬੰਦ ਕਰ ਦੇਣੇ, ਜਾਣੀ ਕਿ ਐ ਪਤਾ ਲੱਗ ਗਿਆ ਢਾਂਗੀ ਤੇ ਆਉਣ ਲੱਗ ਗਏ। ਇੱਕ ਵਾਰੀ ਲੱਗਿਆ ਬਾਈ ਘੇਰਾ ਜਾਂ ਕਢਾਉਣ ਇਹਨਾਂ ਦਾ। ਹੋ ਗਈਆਂ ਕਾਇਮ, ਚਲ ਉੜ ਗਈਆਂ ਦੋਏ। ਬਸ ਇੱਕ ਦੋ ਘੇਰੇ ਕੱਢ ਲੈਣ ਦੀ। ਚੱਲ ਚੱਲ, ਇਹਨੂੰ ਕੱਢ ਲੈਣ ਦੀ। ਆਹ ਤਾਂ ਤੇਜ਼ ਆ ਬਹੁਤ, ਆਹ ਤਾਂ ਬਹੁਤ ਤੇਜ਼ ਆ। ਚੱਲ ਚੱਲ ਚੱਲ, ਉਹ ਕਿੱਦਾਂ ਹੋ ਜਾਂਦੀ ਆ। ਚੱਲ ਚੱਲ ਚੱਲ, ਹਾਂ ਆ ਗਈ। ਆ ਭਾਰੀ ਹੈ ਨਾ ਬਹੁਤ, ਬਹਿ ਜਾਣ ਦੇ, ਬਹਿ ਜਾਣ ਦੇ। ਚੱਲ ਠੀਕ ਆ, ਠੀਕ ਆ, ਠੀਕ ਆ, ਆ ਜਾਣ ਦੇ, ਆ ਜਾਣ ਦੇ, ਆ ਜਾਣ ਦੇ, ਕੋਈ ਨਹੀਂ। ਚੱਲ ਕਰ ਇਹਨਾਂ ਨੂੰ ਬੰਦ, ਇਹਨਾਂ ਨੂੰ ਬੰਦ ਕਰ ਦਈਏ ਬਾਈ ਅੱਜ ਇੰਨਾ ਕੁ ਬਹੁਤ, ਜਾਣੀ ਕਿ ਐਂ ਲੱਗ ਗਿਆ ਵੀ ਦੋਏ ਢਾਂਗੀ ਤੇ ਆਉਣ ਲੱਗ ਗਈਆਂ। ਹੁਣ ਇਹਨਾਂ ਨੂੰ ਖੁੱਲੀ ਢਾਂਗੀ ਤੇ ਛੱਡ ਦਿਆ ਕਰਾਂਗੇ, ਫਿਰ ਇੱਕ ਇੱਕ ਕਰਕੇ ਬਸ ਤਿੰਨ ਚਾਰ ਦਿਨ ਚ ਕੱਢ ਲਾਂਗੇ ਸਾਰੀਆਂ। ਐਕਣ ਵਿੱਚ ਆਉਂਦੀ ਰਹੀ ਆ ਪਹਿਲਾਂ ਇਹ ਨਾ। ਆ ਜਾ ਆ ਜਾ, ਆ ਜਾ। ਚੱਲ ਹੁਣ ਨੀਵਾਂ ਜਿਹਾ ਬੈਠ ਗਿਆ, ਢਾਂਗੀ ਲਿਆ, ਤਿੰਨੇ ਆ ਢਾਂਗੀ ਤੇ ਆ ਗਏ।
ਮੂਲੀ ਕੋਲ ਜਾ ਕੇ ਨੇ।
ਨਹੀਂ ਥੱਲੇ ਬੈਠ ਜਾ, ਉਹੀ ਚੁਸਤ ਹੈ ਕਬੂਤਰੀ। ਚੱਲ ਹੌਲੀ ਹੌਲੀ ਲਿਆ, ਨੀਵੇਂ ਕਰ ਲਾ। ਉਹ ਲੈ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਐ ਨੂੰ ਕਰ ਲਾ ਅੰਦਰ, ਉਹ ਦੂਜੀ ਹੋੜੀ ਆ। ਚੱਲ ਮੇਨ ਹੋ ਗਈ ਅੰਦਰ, ਇਹਦਾ ਹੀ ਡਰ ਤਾ। ਉਹਨੂੰ ਬਿਠਾ ਲਾ ਢਾਂਗੀ ਤੇ ਬਸ। ਦੋਨੋਂ ਕਬੂਤਰੀਆਂ ਕਰਤੀਆਂ ਬਾਈ ਅੰਦਰ, ਦਾਣਾ ਪਾਣੀ ਪਾਤਾ ਬਸ, ਤੇ ਇਹਨੂੰ ਅੰਦਰ ਛੱਡ ਕੇ ਫਿਰ ਚੱਲਦੇ ਆ ਥੱਲੇ, ਫੇਰ ਦੇਖਦੇ ਆ ਥੱਲੇ ਕੀ ਕਰਨਾ। ਅਭੀ ਕਾਸ਼ੀ ਸਤਿ ਸ੍ਰੀ ਅਕਾਲ। ਲੈ ਵੀ ਗੁਰਜੰਟ ਸਿੰਘ ਪ੍ਰੀਤ ਕੰਬਾਈਨ ਲੈ ਕੇ ਪਹੁੰਚਿਆ ਹੋਇਆ ਕਹਿੰਦੇ, ਨਵੀਂ ਪ੍ਰੀਤ ਕੰਬਾਈਨ ਹੈ। ਆਪਾਂ ਆ ਗਏ ਮੋਟਰ ਤੇ ਬਾਈ। ਕਬੂਤਰ ਹਲੇ ਵੀ ਉਹ ਦੇਖੋ ਕਿੰਨੇ ਉੱਡ ਰਹੇ ਆ, ਦੋ ਆਪਣੇ ਵਾਲੇ ਆ ਗਏ ਤੇ ਆਪਾਂ ਕਰਤੇ ਬੰਦ, ਢਾਂਗੇ ਢੂੰਗੀਆਂ ਲਾਇਆ ਇਹ ਤੇ। ਤੇ ਕਮੈਂਟ ਬੋਲਦੀ ਹੈ ਬਾਈ ਪਹਿਲਾਂ ਆਪਾਂ ਹੈਂ। ਤੇ ਬੱਤਕਾਂ ਬਾਈ ਆਪਣੀਆਂ ਦੋ ਤਿੰਨ ਦੇਣ ਲੱਗ ਗਈਆਂ ਆਂਡੇ। ਖੜ ਜਾਓ ਯਾਰ, ਮੈਂ ਕਮੈਂਟ ਬੋਲਾਂ ਪਹਿਲਾਂ ਤਾਂ। ਇੱਕ ਤੁਸੀਂ ਬਲੌਗ ਬਾਈ, ਇੱਕ ਮੇਰਾ ਲਾਂਭਾ ਤੁਹਾਨੂੰ, ਇੰਨੇ ਮੈਂ ਜਾਨਵਰ ਲਿਆ ਆ ਤੁਹਾਡੇ ਖਾਤਰ, ਠੀਕ ਹੈ, ਤੁਹਾਨੂੰ ਦਿਖਾਉਣ ਨੂੰ, ਚਲੋ ਟਾਈਮ ਪਾਸ ਕਰਾਉਣ ਨੂੰ। ਤੁਸੀਂ ਸ਼ੇਅਰ ਨਹੀਂ ਕਰਦੇ ਯਾਰ ਵੀਡੀਓ, ਪਤਾ ਨਹੀਂ ਕਿਆ ਚੱਕਰ ਹੈ ਕਿਆ ਨਹੀਂ। ਜਾਂ ਤਾਂ ਮੈਂ ਫੁੱਦੂ ਫੁੱਦੂ ਬਲੌਗ ਪਾਉਣਾ ਹੈ, ਜਾਂ ਤਾਂ ਬੰਨ ਕੇ ਟੱਪੀ ਜਾਂਦੇ ਆ। ਜਦ ਮੈਂ ਵਧੀਆ ਪਾਉਣ ਲੱਗ ਜਾਂਦਾ ਤੁਸੀਂ ਸ਼ੇਅਰ ਨਹੀਂ ਕਰਦੇ, ਪਤਾ ਨਹੀਂ ਕੀ ਚੱਕਰ ਹੈ, ਪਤਾ ਨਹੀਂ ਮੇਰੇ 'ਚ ਫਲਟ ਹੈ ਕੋਈ, ਪਤਾ ਨਹੀਂ ਤੁਹਾਡੇ 'ਚ ਹੈ। ਕਮੈਂਟ ਬੋਲ ਦਈਏ। ਨਲਾਇਕ ਯੂਟਿਊਬਰ ਜੱਸਾ ਜਸਵੀਰ ਸਿੰਘ ਬਾਈ ਨਾਈਸ, thank you ਵੀਰੇ। Soni Gill nice video, thank you ਵੀਰੇ। ਰਾਜਾ ਵਾਹਿਦ thank you by.
ਜਸ ਸਿੰਘ ਫਾਰਮ ਵਧੀਆ ਬਣ ਗਿਆ, ਧੰਨਵਾਦ ਵੀਰੇ ਬਹੁਤ ਬਹੁਤ। ਸੁਰਿੰਦਰ ਭਾਰਦਵਾਜ, ਨਾਈਸ ਵੀਡੀਓ, thank you ਵੀਰੇ। ਕਰਨ ਬਹੁਤ ਵਧੀਆ ਕਰਤਾ ਸੈਟਅਪ ਕਬੂਤਰਾਂ ਦਾ ਵੀਰ ਜੀ, ਐਂਡ ਕਬੂਤਰ ਵੀ ਉਡਾਇਆ ਕਰੋ ਘਰ ਵਾਲੇ। ਹਾਂਜੀ ਹਾਂ ਵੀਰੇ, ਲਾਗੇ ਬਸ ਉਡਾਉਣ। ਗੁਰਸੇਵਕ ਸਿੰਘ ਗਰੇਵਾਲ, good video by, thank you ਵੀਰੇ। ਸੈਣੀ ਲਵਦੀਪ ਵੀਰਾ, ਅਮਰਤ ਢਿੱਲੋਂ ਬਾਈ, ਓਕੇ ਹੋ ਗਿਆ ਕੰਮ, thank you ਵੀਰੇ। ਪਾਲਮਵੀਰ ਸਿੰਘ ਬਾਈ, ਤੁਸੀਂ ਇੱਕ ਦਿਨ ਫਾਰਮ ਨੂੰ ਸਾਫ਼ ਕਰੋ। ਹਾਂਜੀ ਵੀਰੇ, ਕਰਾਂਗੇ, ਇੱਕ ਦੋ ਦਿਨ ਚ ਕਰਦੇ ਆ ਜੀ। ਜੂਜ਼ਰ ਬਰਾਊਨ ਵਾਲਾ ਮੁਰਗੀ ਕਿੰਨੇ ਦੀ ਆਈ ਹੈ ਬ੍ਰਹਮਾ ਵਾਲੀ? ਵੀਰੇ ਬ੍ਰਹਮਾ ਵਾਲੀ ਪਤਾ ਨਹੀਂ ਅਠਾਰਾਂ ਸੌ ਦੋ ਹਜ਼ਾਰ ਦੀ ਆਈ ਸੀ। ਜੋਤ ਧੰਨਵਾਦ ਬਾਈ ਇੰਨੇ ਕਮੈਂਟ ਕਰਨ ਲਈ। ਤੇ ਮੇਰਾ ਖਿਆਲ ਬਲੌਗ ਦੀ ਐਂਡਿੰਗ ਕਰ ਦਿੱਤੀ ਜਾਵੇ ਹਨਾ। ਤੇ ਮੇਰਾ ਵੀਰ ਸ਼ੇਅਰ ਜ਼ਰੂਰ ਕਰ ਦਿਆ ਕਰੋ ਯਾਰ। ਮਿਲਦੇ ਆ ਅਗਲੇ ਬਲੌਗ ਵਿੱਚ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੇ ਬਲੌਗ 'ਚ।